ਮਿੱਤਰ, ਕਿੰਨਾ ਕੁ ਟਾਈਮ ਲੱਗੂ ਯਾਰ?
ਦੋ ਮਿੰਟ ਬਸ ਸਰ, ਦੋ ਮਿੰਟ।
ਛੇਤੀ ਕਰ। ਵਾਸ਼ਰੂਮ ਕਿੱਥੇ ਆ?
ਬੈਕ ਸਾਈਡ ਵੀਰੇ।
ਅੱਛਾ, ਠੀਕ ਹੈ।
ਹਾਂ ਵੀ, ਕਿਵੇਂ ਚੱਲ ਰਿਹਾ?
ਕੰਮ ਕਾਰ ਵਧੀਆ।
ਸਹੀ ਆ?
ਹਾਂਜੀ।
ਉਹ ਠੀਕ ਚੱਲੀ ਜਾਂਦਾ ਸਭਾ?
ਹਾਂਜੀ।
ਕਿਵੇਂ ਲੰਘਿਆ ਦਿਨ?
ਵਧੀਆ।
ਚਾਹ ਪੀ ਲਈਏ ਯਾਰ, ਨਾਲੇ ਅੱਜ ਗੁਲਾਬ ਜਾਮਣਾ ਛਕ ਲਈਏ। ਟਾਈਮ ਮਸਾਂ ਹੀ ਮਿਲਦਾ ਹੈਗਾ, ਕੰਮ ਕਾਰ ਹੀ ਇਹੋ ਜਿਹੇ ਨੇ। ਕੋਈ ਤਾਂ ਹੈ ਬੰਦਾ, ਪਛਾਣਿਆ ਵੀ ਲੱਗਦਾ ਯਾਰ, ਕੌਣ ਹੋ ਸਕਦਾ? ਚੱਲ ਪੁੱਛਦੇ ਹਾਂ। ਉਹ ਤਾਂ ਘੰਟਾ ਸਾਹਿਬ ਆ। ਚਾਹ ਛੱਡ, ਪਹਿਲਾਂ ਬੰਦੇ ਨੂੰ ਪੁੱਛ ਕੇ ਆਈਏ ਕੌਣ ਹੈ, ਫੇਰ ਹੀ ਪਤਾ ਲੱਗੂ।
ਸਰ, ਤੁਹਾਡਾ ਨਾਮ ਕੀ ਹੈ ਜੀ?
ਕਰਨੈਲ ਸਿੰਘ ਜੀ।
ਕਰਨੈਲ ਸਿੰਘ।
ਹਾਂਜੀ, ਦੱਸੋ।
ਪਿੰਡ ਕਿਹੜਾ ਜੀ ਆਪਣਾ?
ਕਣਕ ਵਾਲਾ ਪੰਗੂ ਜੀ।
ਕਣਕਵਾਲ ਭੰਗੂਆਂ। ਕਿੰਨਾ ਦੇ ਲਾਣੇ ਚ ਜੀ?
ਪੰਡਤਾਂ ਦੀ।
ਤੁਹਾਡਾ ਨਾਮ ਕਿਤੇ ਪਿੱਦੀ ਤਾਂ ਨਹੀਂ ਹੈ ਜੀ?
ਹਾਂਜੀ, ਜ਼ਰੂਰ।
ਮੈਨੂੰ ਜਾਣਦੇ ਹੋ ਜੀ?
ਨਹੀਂ ਜੀ।
ਮੈਂ ਵੀ ਕਣਕਵਾਲ ਭੰਗੂਆਂ ਤੋਂ ਜੀ।
ਅੱਛਾ ਜੀ, ਕੌਣ ਜੀ, ਦੱਸੋ?
ਭੋਲੇ ਕੇ ਲਾਣੇ ਚੋਂ।
ਪਛਾਣਿਆ ਨਹੀਂ ਜੀ।
ਕਮਾਲ ਦੀ ਗੱਲ ਹੈ ਜੀ, ਮੈਂ ਤੁਹਾਡਾ ਦੋਸਤ ਹਾਂ ਟਿੱਡਾ, ਕਣਕਵਾਲ ਭੰਗੂਆਂ ਤੋਂ।
ਓ ਮਾਈ ਗॉड, ਕੀ ਬਾਤ ਹੈ!
ਭੋਲੇ ਹਲਵਾਈ ਦਾ, ਭੋਲੇ ਹਲਵਾਈ ਦਾ ਮੁੰਡਾ। ਹੋਰ ਠੀਕ ਹੋ?
ਮਾਈ ਗॉड, ਉਹ ਛੋਟੇ ਸੀਟ ਛੱਡ ਓਏ।
ਮੈਂ ਦੇਖੀ ਜਾਣਾ ਤੁਹਾਨੂੰ, ਮੈਂ ਤੁਹਾਨੂੰ ਦੇਖੀ ਜਾਣਾ, ਮੈਂ ਕਿਹਾ ਪਛਾਣੇ ਹੋਏ ਨੇ ਵੀ ਐ ਨਹੀਂ ਪਤਾ ਲੱਗਦਾ।
ਓ ਯਾਰ, ਪਗੜੀ ਪੁਗੜੀ ਕਿੱਧਰ, ਪਛਾਣ ਹੀ ਨਹੀਂ ਆਉਂਦੀ ਯਾਰ ਤੇਰੀ ਤਾਂ ਬਿਲਕੁਲ। ਹੋਰ ਸੁਣਾ ਫਿਰ,
ਬਸ ਹਾਲਾਤਾਂ ਦੇ ਹਿਸਾਬ ਨਾਲ ਬਦਲਣਾ ਪੈਂਦਾ ਹੈ।
ਪਰਿਵਾਰ ਦੱਸ ਕਿਵੇਂ ਹੈ?
ਬਹੁਤ ਵਧੀਆ।
ਫਿਰ ਕੀ ਕਰਦਾ ਅੱਜ ਕੱਲ?
ਨਜ਼ਾਰੇ ਲੈਣੇ ਜ਼ਿੰਦਗੀ ਦੇ, ਤੂੰ ਦੱਸ।
ਅੱਛਾ, ਵਧੀਆ ਵਧੀਆ, ਓਕੇ ਜੀ।
ਵਧੀਆ। ਕੀ ਕਰਦਾ ਹੁੰਦਾ?
ਬਸ ਆ ਸਾਹਮਣੇ ਹੀ ਆ ਤੇਰੇ।
ਅੱਛਾ, ਆਪਾਂ ਨੇ ਲੈ ਲਿਆ ਇਹ।
ਹੂੰ, ਇਹ ਗੋਲਡੀ ਮੇਰੇ ਨਾਲ ਸਾਂਝਾ ਆਪਣਾ, ਪਾਰਟਨਰਸ਼ਿਪ ਤੇ ਹੈਗਾ।
ਅੱਛਾ ਅੱਛਾ, ਗੋਲਡੀ ਬਾਈ ਨਾਲ।
ਹਾਂ।
ਮੈਂ ਕਈ ਵਾਰ ਲੰਘਿਆ ਤਾਂ ਹੈਗਾ ਯਾਰ, ਮੈਨੂੰ ਪਤਾ ਨਹੀਂ ਲੱਗਿਆ।
ਅੱਛਾ, ਬਾਕੀ ਹੋਣਾ ਨਹੀਂ ਮੈਂ ਉਰੇ ਮੇਰਾ ਜ਼ਿਆਦਾਤਰ ਗੋਲਡੀ ਹੁੰਦਾ ਇੱਥੇ, ਮੈਂ ਤਾਂ ਕਦੀ ਗੇੜਾ ਲਾਉਣਾ ਫਿਰ।
ਅੱਛਾ। ਹਾਂ, ਕੰਮਕਾਰੀ ਹੈ ਜਨੇ ਭਾਈ। ਅੱਛਾ ਅੱਛਾ। ਅੱਛਾ, ਫਿਰ ਤੇਰੀ ਰਿਹਾਇਸ਼ ਕਿੱਥੇ ਆ?
ਰਹਿ ਸੁਣਾ ਵੀਰੇ ਆਪਣਾ ਮਾਇਆ ਗਾਰਡਨ 'ਚ।
ਅੱਛਾ ਅੱਛਾ, ਕਿਆ ਬਾਤ ਹੈ ਯਾਰ, ਰੰਗ ਬਦਲ ਗਏ ਤੇਰੇ ਤਾਂ।
ਹੂੰ, ਤੂੰ ਦੱਸ।
ਛੱਡ ਯਾਰ, ਮੈਂ ਚਾਹ ਦਾ ਆਰਡਰ ਕਰ ਰੱਖਿਆ ਹੈਗਾ, ਸੱਚ ਪੁੱਛੇ।
ਉਹ ਨਹੀਂ ਯਾਰ, ਇੰਨੇ ਟਾਈਮ ਬਾਅਦ ਮਿਲਿਆ ਯਾਰ। ਅੱਛਾ, ਚੱਲ ਫਿਰ ਚਾਹ ਹੀ ਪੀਂਦੇ ਆਗੇ, ਇੱਕ ਕੱਪ ਮੈਂ ਲੈ ਕੇ ਆਉਣਾ।
ਮੈਂ ਕਿਹਾ ਚੱਲ ਬਾਈ ਦੇਖਿਆ ਲੱਗਦਾਗਾ ਚਾਹ। ਚੱਲ ਠੀਕ ਹੈ, ਐਂ ਕਰ ਤੂੰ ਉੱਥੇ ਆ ਜਾ, ਉੱਥੇ ਬੈਠ ਕੇ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਚੰਗਾ? ਆ ਜਾ ਆ ਜਾ, ਲੰਘਿਆ ਯਾਰ। ਆਏ ਚਲੀ ਯਾਰ ਸਿੱਧੀ।
ਹੋਰ ਸੁਣਾ ਫਿਰ।
ਬਹੁਤ ਵਧੀਆ। ਹੋਰ ਪਰਿਵਾਰ ਠੀਕ ਠਾਕ? ਬਹੁਤ ਹੋਰ ਦੱਸ ਨਵੀਂ ਤਾਜ਼ੀ? ਬਹੁਤ ਦਿਨਾਂ ਤੋਂ ਬਹੁਤ ਵਧੀਆ ਬਾਈ।
ਬਹੁਤ ਟਾਈਮ ਬਾਅਦ ਮਿਲਿਆ ਯਾਰ, ਜਾਮਣ ਖਾ ਰੱਖੀ ਹੋਵੇ।
ਬਹੁਤ ਅੱਜ ਯਾਰ ਯਾਰ ਆਇਆ, ਮੈਂ ਕਿਹਾ ਚਾਹ ਨਾਲ ਜਾਮਣਾ ਖਾ ਲਈਏ। ਚੱਕ ਯਾਰ।
ਆਪਣੇ ਆਪਣੇ ਹੌਟ ਫਲੇਵਰ ਵਰਗੀ ਜਾਮਣ ਨਹੀਂ ਬਣਦੀ ਹੈਗੀ, ਸਾਰਾ ਧਰਮਗੜ੍ਹ ਮੰਨਦਾ ਹੈਗਾ।
ਅੱਛਾ ਬਿੱਦੀ, ਚੱਕ ਚੱਕ ਯਾਰ, ਤੂੰ ਚੱਕ ਯਾਰ, ਆਹ ਤਾਂ ਚੱਕ ਜਾਂ ਗੁਲਾਬ ਜਾਮਣ।
ਚਾਹ ਚੱਕ ਯਾਰ।
ਬਿੱਦੀ,
ਹਾਂ ਡੱਡੇ।
ਜਾਮਣ ਤੋਂ ਕੁਛ ਯਾਦ ਆਇਆ?
ਨਾ ਯਾਰ।
ਕੁਛ ਵੀ ਨਹੀਂ ਯਾਦ ਆਇਆ?
ਨਾ ਯਾਰ।
ਜਮੀ ਨਹੀਂ?
ਨਾ ਯਾਰ।
ਕਮਾਲ ਦੀ ਗੱਲ ਹੈ ਯਾਰ।
ਦੱਸ ਕੀ ਹੋਇਆ?
ਉਹ ਆਪਣੇ ਮਿੱਠੂ ਕੇ ਖੇਤ ਯਾਦ ਕਰ।
ਹਾਂ ਟਿੱਡੇ।
ਹਾਂ ਹਾਂ ਹਾਂ, ਉਹ ਉਹ ਜਮਾ ਲੈ ਕੇ ਆਪਾਂ।
ਆਪਾਂ ਇੱਕ ਕੰਮ ਕਰੀਏ। ਕੀ? ਉਹ ਯਾਰ ਰਹਿਣ ਦੇ ਯਾਰ, ਜਾਮਣ ਨਹੀਂ ਯਾਰ।
ਓ ਯਾਰ ਮੰਨਿਆ ਕਰ, ਉਹ ਬਾਈ ਬਣ ਕੇ, ਓਏ ਉਹ ਮੰਨਿਆ ਕਰ ਯਾਰ।
ਉਹ ਨਹੀਂ ਯਾਰ,
ਸਿੱਧੀ ਆਪਣੀ ਯਾਰੀ ਨਹੀਂ।
ਕਿਹਦੇ ਖੇਤ ਚੱਲਾਂਗੇ ਫਿਰ ਆਪਾਂ?
ਖੇਤ ਤਾਂ ਜਿਹਦੇ ਮਰਜ਼ੀ ਵਗ ਜਾ, ਆਪਾਂ ਨੂੰ ਕਿਹੜਾ ਕੋਈ ਰੋਕੂਗਾ? ਨਾਲੇ ਆਪਣਾ ਪਿੰਡ ਆ, ਜਦੋਂ ਮਰਜ਼ੀ ਜਿਹਦੇ ਮਰਜ਼ੀ ਖੇਤੀ ਚੱਲੀਏ।
ਦੇਖ ਫਿਰ ਤੂੰ। ਚਲੋ ਫਿਰ ਉਹ ਚੱਲੀਏ।
ਸਿੱਧੀ ਪੱਕਾ ਹੈ?
ਪੱਕਾ।
ਚੱਲ ਚੱਲੀਏ।
ਮਿੱਠੂ ਕੇ ਖੇਤ ਚੱਲਦੇ ਆਂ।
ਨਹੀਂ ਯਾਰ, ਆਪਾਂ ਆਰਾਮ ਕੀ ਖੇਤ ਚੱਲਦੇ ਹਾਂ।
ਹੋਰ ਚਲੋ।
ਚੱਲ ਓਏ, ਆ ਜਾ ਆ ਜਾ ਆ ਜਾ
ਬਈ ਮੈਨੂੰ ਤਾਂ ਡਰ ਲੱਗਦਾ ਹੈਗਾ, ਡਰ ਲੱਗਦਾ ਯਾਰ।
ਆ ਜਾ ਭਾਈ।
ਬਈ ਕੁਛ ਨਹੀਂ ਹੁੰਦਾ, ਕੁਛ ਨੀ। ਆਹਾ, ਆਉਂਦਾ ਨਹੀਂ ਯਾਰ, ਰੋੜੇ ਮਾਰੀ ਜਾਣਾ ਤੂੰ ਬੈਠਾ।
ਕਿੱਧਰ ਚੱਲੀਏ ਆਪਾਂ?
ਚੱਲਾਂਗੇ। ਚੱਲ ਯਾਰ ਚੱਲਾਂ ਚੱਲਾਂਗੇ, ਕੁਛ ਨਹੀਂ ਹੁੰਦਾ ਯਾਰ, ਬਹਿ ਜਾ ਦੋ ਮਿੰਟ, ਨਜ਼ਾਰੇ ਤਾਂ ਲੈ ਲਈ, ਇੰਨਾ ਸੋਹਣਾ ਮੌਸਮ ਹੈ।
ਚਲੋ ਫਿਰ ਚੱਲੀਏ ਫਿਰ, ਬਾਪੂ ਗਾਲਾਂ ਦਊ ਯਾਰ, ਮੀਂਹ ਆਉਣ ਵਾਲਾ ਹੋ ਰਿਹਾ ਯਾਰ। ਕੁਛ ਨਹੀਂ ਹੁੰਦਾ।
ਨਾਲੇ ਤੈਨੂੰ ਪਤਾ ਹੈਗਾ, ਐਸੇ ਨਹਿਰ 'ਚ ਤਾਂ ਨਹਾਤੇ ਸੀਗੇ।
ਹਾਂ ਯਾਰ, ਨਾ ਪਿਛਲੇ ਐਤਵਾਰ ਨਾ ਯਾਰ।
ਹੋਰ ਪਿਛਲੇ ਐਤਵਾਰ ਉਹ ਤੂੰ ਭੁੱਲ ਜਾਣਾ, ਪਿਛਲੇ ਐਤਵਾਰ ਥੋੜੀ ਗੱਲ।
ਚੱਲ ਯਾਰ, ਮੀਂਹ ਆਊਗਾ ਯਾਰ, ਮੈਨੂੰ ਡਰ ਲੱਗਦਾ ਯਾਰ।
ਉਹ ਕੋਈ ਨਾ ਕੋਈ ਨਾ, ਗਰਮੀਆਂ ਦੇ ਟਾਈਮ ਡਰ ਨੂੰ ਕੀ ਵੱਡੀ ਗੱਲ ਆ। ਵਾਹ ਓਏ ਤੇਰੇ, ਤੂੰ ਮੇਰੇ ਨਾਲ ਆ, ਜੱਟ ਨਾਲ ਆ, ਜੱਟ ਨਾਲ ਆ। ਹਾਂ, ਡਰਿਆ ਨਾ ਕਰ ਪਿੱਦੀ, ਤੂੰ ਤਾਂ ਡਰਪੋਕ ਬੰਦਾ ਯਾਰ, ਬਾਹਲਾ ਡਰਦਾ ਤੂੰ ਤਾਂ ਯਾਰ। ਨਾਲੇ ਬਾਪੂ ਤੋਂ ਡਰੀ ਜਾਂਦਾ, ਨਾਲੇ ਪਿੰਡ ਵਾਲਿਆਂ ਤੋਂ।
ਚੱਲ
ਆ ਜਾ ਜੱਟ ਨਾਲ, ਹਾਂ ਡਰਨਾ ਤੂੰ ਬਹੁਤ। ਉਹ ਕਿਉਂ ਡਰੀ ਜਾਂਦਾ ਹੁੰਦਾ ਯਾਰ? ਲੈ ਆ ਜਾ ਆ ਜਾ ਆ ਜਾ ਆ ਜਾ ਆ ਜਾ।
ਮੇਰਾ ਆੜੀ।
ਓਏ ਪਿੱਦੀ ਮੇਰਾ ਯਾਰ, ਆ ਆਹ ਸੀ ਉਹ ਜਾਮਣ ਓਏ।
ਓਏ ਹਾਂ, ਉਹ ਇਹ ਤਾਂ ਜਾਮਣਾ ਬਹੁਤ ਨੇ ਓਏ।
ਚੱਲ ਓਏ ਚੱਲੀਏ ਆਪਾਂ ਇਹ ਤੇ ਪੂਰੀ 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 ਪੂਰੀ।
ਆ ਜਾਮਣ ਤੇ ਦੇਖੋ ਭਰੀ ਪਈ ਆ ਜਾਮਣਾ ਨਾਲ ਓਏ।
ਉਹ ਗੱਲ ਸੁਣ ਇੱਕ ਮਿੰਟ, ਇਹਨਾਂ ਦੇ ਖੇਤ ਦੇਖ ਤਾਂ ਲਈਏ, ਕੋਈ ਹੈ ਤਾਂ ਨਹੀਂ ਹੈਗਾ।
ਆ ਜਾਮਣਾ ਤੇ ਚਲੋ। ਬੱਗਾ ਦੇਖ, ਬੱਗਾ ਤਾਂ ਨਹੀਂ ਹੈਗਾ ਖੇਤ 'ਚ।
ਚੱਲ ਦੇਖੀ ਦੇਖੀ, ਹੈ ਨਹੀਂ ਹੈ ਨਹੀਂ ਕੋਈ। ਲੈ ਓਏ ਗੱਲ ਸੁਣ, ਸੁੱਤਾ ਪਿਆ ਜਮਾ ਜਮਾ ਸੁੱਤਾ ਪਿਆ।
ਉਹ ਸੁੱਤਾ ਪਿਆ ਬੱਗਾ ਓਏ, ਸੁੱਤਾ ਪਿਆ। ਚੱਲ
ਗੱਲ ਤਾਂ ਸੁਣ ਇੱਕ ਮਿੰਟ। ਖੜ ਜਾ ਓਏ, ਖੜ ਜਾ ਪਿੱਤੀ, ਖੜ ਜਾ ਯਾਰ ਇੱਕ ਮਿੰਟ, ਖੜ ਜਾ ਯਾਰ, ਖੜ ਜਾ। ਹੋ
ਕਿਉਂ ਨਹੀਂ ਆ ਓਏ, ਉੱਠ ਖੜੇ, ਖੜਕਾ ਨਾ ਕਰ
ਉਹ ਕੁਛ ਨਹੀਂ ਹੁੰਦਾ, ਹੁਣ ਤਾਂ ਆਏ ਤਾਂ ਹੈਗਾ, ਦੁਬਾਰਾ ਤਾਂ ਸਹੀ। ਖੜ ਜਾ ਖੜ ਜਾ।
ਕਿਹੜੇ ਨੇ ਇਹ ਜਾਮਣ ਵਾਲੇ? ਕਿਹੜੇ ਹੋ ਜਾਮਣ ਵਾਲੇ ਤੁਸੀਂ? ਸਾਰੇ ਦਾਣੇ ਤੋੜਤੇ।
ਤੋੜ
ਉਹ ਭੱਜ ਭੱਜ, ਅੱਜ ਤੁਹਾਨੂੰ ਮੈਂ ਦਿੰਦਾ ਪਤਾ।
ਬਾਲਾ ਕੰਮ ਖਰਾਬ ਹੋ ਬਾਲਾ ਯਾਰ, ਯਾਰ ਬੱਗਾ ਦਾ ਮਗਰ ਪੈ ਗਿਆ ਯਾਰ।
ਯਾਰ, ਬਾਲਾ ਦਮ ਚੜਾ ਗਿਆ ਯਾਰ। ਉਹ ਟੱਡੇ ਤੇਰੀਆਂ ਤਾਂ ਚੱਪਲਾਂ ਵੀ ਉੱਥੇ ਰਹਿ ਗਈਆਂ ਓਏ।
ਹੋਰ ਯਾਰ ਮੈਂ ਤਾਂ ਕਾਲੀ ਭੱਜ ਲਿਆ ਯਾਰ, ਤੈਨੂੰ ਪਤਾ ਤਾਂ ਹੈਗਾ ਗਾ ਯਾਰ ਪਿੱਦੀ।
ਉਹ ਤੇਰਾ ਬਾਪੂ ਗਾਲਾਂ ਦਊਗਾ ਓਏ।
ਹੋਰ ਦੇਖੀ ਜਾਊ ਹੁਣ ਕੀ ਬਣੂਗਾ ਯਾਰ,
ਕੱਲ ਨੂੰ ਸਕੂਲ 'ਚ ਕੀ ਪਾ ਕੇ ਜਾਏਗਾ ਓਏ?
ਦੇਖੀ ਜਾਊ ਬਾਈ ਹੁਣ ਕੀ ਬਣੂਗਾ ਜਾਮਣਾ ਦਾ। ਨਾਲੇ ਚੱਪਲਾਂ ਦਾ ਵੀ, ਜਾਮਣਾ ਦਾ ਲੈ ਕੇ ਜਾਵਾਂਗੇ ਹੁਣ, ਲੈ ਕੇ ਜਾਊਂ ਜੱਟ ਲੈ ਕੇ ਰਾਮ ਦੇ ਕਿਤੇ ਚੱਲੀਏ।
ਜਾਮਣਾ ਤਾਂ ਲੈ ਕੇ ਹੀ ਚੱਲਾਂਗੇ ਯਾਰ। ਰਾਮ ਦੇ ਰਾਮ ਦੇ ਖੇਤ, ਰਾਮ ਦੇ ਖੇਤ, ਰਾਮ ਦੇ ਖੇਤ।
ਨਹੀਂ ਯਾਰ, ਮਿੱਠੂ ਕੇ ਖੇਤ ਚੱਲਦੇ।
ਨਹੀਂ ਯਾਰ, ਰਾਮ ਦੇ ਖੇਤ।
ਨਹੀਂ ਯਾਰ, ਉਹ ਪੇਚੂ ਕੇ ਪੇਚੂ ਕਾ ਵੱਜਦਾ ਜਿਹੜਾ, ਚੱਲੀਏ।
ਉਹ ਚੱਲ ਓਏ, ਨਾਲੇ ਆਪਣੇ ਨਾਲ ਪੜਦਾ ਹੁੰਦਾ ਸੀ ਉਹ ਓਏ।
ਚੱਲ ਚੱਲੀਏ ਆਪਾਂ ਉਹਨਾਂ ਦੇ, ਜਿਹੜਾ ਹੋ ਗਿਆ ਹੁਣ ਆਪਣੇ ਨਾਲ ਹੋ ਹੀ ਗਿਆ।
ਚਲੋ ਓਏ ਫਿਰ ਚਲੋ।
ਜਾਮਣਾ ਤਾਂ ਲੈ ਨਾਲੇ ਆ ਦੇਖੋ ਅਮਰੂਦ ਓਏ, ਇਹਨਾਂ ਦੇ ਖੇਤਾਂ ਨਜ਼ਾਰਾ ਆ ਜਾਊ ਭਲਾ।
ਓਏ ਹਾਂ, ਓਏ ਉਹ ਤਾਂ ਕੱਚੇ ਨੇ ਯਾਰ ਹਜੇ।
ਉਹ ਕੁਛ ਨਹੀਂ ਹੁੰਦਾ ਓਏ, ਦੇਖਾਂਗੇ ਤਾਂ ਅਸੀਂ, ਨਜ਼ਾਰਾ ਆ ਜਾਊ ਇਹਨਾਂ ਦੇ ਖੇਤ ਓਏ।
ਚੱਲ ਓਏ, ਉਹ ਸੀ ਓਏ।
ਨਾਲੇ ਤਾਂ ਅੱਜ ਤਾਂ ਮੀਂਹ ਪੈ ਰਿਹਾ ਓਏ, ਕੋਈ ਨਹੀਂ ਹੋਣਾ, ਨਜ਼ਾਰੇ ਲਵਾਂਗੇ। ਉਹ ਦੇਖੋ ਜਾਮਣਾ ਓਏ, ਕਿੱਦੀ ਉਹ ਸੀ ਉਹ ਜਾਮਣਾ ਓਏ।
ਓਏ ਹਾਂ ਓਏ, ਉੱਤੇ ਚੜੀਏ ਓਏ।
ਗੱਲ ਚੜਨਾ ਪਊਗਾ। ਵਾਹ ਓਏ ਤੇਰੇ, ਤੂੰ ਚੜ ਤੂੰ ਚੜ।
ਚੱਲ ਚੜ ਫਿਰ ਓਏ ਤੂੰ, ਮੈਂ ਚੜਦਾ ਓਏ।
ਆਹ ਦੇਖੀ ਤੂੰ, ਟਰਨਾ ਟਰਨਾ ਟਰਨਾ। ਖੜ ਜਾ ਖੜ ਜਾ ਪਿੱਦੀ, ਖੜ ਜਾ ਓਏ, ਚੜਦਾ ਚੜਦਾ ਚੜਦਾ, ਖੜਦਾ ਓਏ।
ਉਹ ਇਦੂ ਗਾਹਾਂ ਨਹੀਂ ਚੜਿਆ ਜਾਂਦਾ।
ਓਏ ਚੜ, ਖੜਦਾ ਚੜਦਾ ਨੀ ਓਏ, ਖੜਦਾ, ਮੈਨੂੰ ਚੁੱਕ ਲੈਣ ਦੇ।
ਖੱਟ ਦੇ ਕਰ। ਉਹ ਕਿੰਨੀਆਂ ਕੁ ਆ ਗਈਆਂ ਹੋਰ ਡੇਗਾਂ ਓਏ?
ਓਏ ਡੇਗਦੇ ਡੇਗਦੇ, ਅੱਜ ਤਾਂ ਨਹੀਂ, ਅੱਜ ਅੱਜ ਤਾਂ ਅੱਜ ਤਾਂ ਕੋਈ ਨਹੀਂ ਹੁੰਦਾ, ਅੱਜ ਤਾਂ ਮੀਂਹ ਪੈਂਦਾ, ਆਪਾਂ ਨੂੰ ਜਾਮਣਾ ਇਕੱਠੀਆਂ ਕਰਕੇ ਲੈ ਆਂਦੇ।
ਉਹ ਲੈ ਫੜ ਫਿਰ, ਹੁਣ ਦੇਖ ਉਹ ਨ- ਨਾਲੇ ਨਿਗਾਹ ਰੱਖਿਓ, ਕੋਈ ਆਉਂਦਾ ਤਾਂ ਨਹੀਂ। ਚੱਲ ਓਏ, ਲੈ ਓਏ, ਹੁਣ ਤਾਂ ਇੰਨੀਆਂ ਆ ਗਈਆਂ ਓਏ।
ਉਹ ਕੁਛ ਨਹੀਂ ਹੁੰਦਾ, ਖੜ ਜਾ ਖੜ ਜਾ ਯਾਰ ਪਿੱਦੀ ਓਏ, ਉਹ ਰੁਕ ਜਾ ਇੱਕ ਮਿੰਟ, ਚੁੱਕ ਲੈਣ ਦੇ ਮੈਨੂੰ। ਆਹਾ ਖੜ ਜਾ, ਹਾਂ ਖੜ ਜਾ, ਉਹ ਖੜ ਜਾ ਯਾਰ, ਖੜ ਜਾ, ਬਾਹਲੀਆਂ ਹੋ ਗਈਆਂ।
ਉਹ ਚੱਲ ਹੁਣ ਤਾਂ ਬਹੁਤ ਹੋ ਗਈਆਂ, ਉਹ ਥੱਲੇ ਉਤਰੀਏ ਓਏ।
ਉਹ ਆ ਸੀ, ਹੌਲੀ ਹੌਲੀ ਹੌਲੀ, ਆ ਜਾ ਆ ਜਾ ਓਏ, ਬਸ ਬਸ, ਕੁਛ ਨਹੀਂ ਹੁੰਦਾ।
ਲੈ ਓਏ ਬਹੁਤ
ਅੱਜ ਤਾਂ ਨਜ਼ਾਰਾ ਆ ਗਿਆ ਉਹ, ਇੰਨੀਆਂ ਜਾਮਣਾਂ ਤੋੜਦੀਆਂ ਆਪਾਂ ਨੇ। ਹਾਂਜੀ ਆ ਜਾ ਆ ਜਾ ਆ ਜਾ, ਕੁਛ ਨਹੀਂ ਹੁੰਦਾ ਹੈਗਾ, ਹੁਣ ਤਾਂ ਕੋਈ ਨਹੀਂ ਦਿਖਦਾ ਆਪਾਂ ਨੂੰ।
ਆਹਾ, ਉਹ ਰੱਬਾ ਨਿਆਰਾ ਲਿਆਦਾ ਨਿਆਰਾ, ਬੜੀ ਬਾਰਿਸ਼ ਹੋਈ ਆ, ਝੋਨਾ ਵੀ ਹੱਸਦਾ ਅੱਜ ਤਾਂ। ਕਾਹਨੂੰ ਕਹਿਣਾ ਮਹਾ ਹੋ ਤੇਰੇ ਰੰਗ ਨਿਆਰੇ ਦਾਤਿਆ, ਤੇਰੇ ਰੰਗ ਨਿਆਰੇ। ਉਹ ਜਵਾਕ ਜਿਹਾ ਕਿਹਦੇ ਯਾਰ? ਮੈਨੂੰ ਲੱਗਦਾ ਜਾਮਣਾ ਲੈਣ ਆਏ ਨੇ। ਅੱਜ ਦੱਸਦਾ ਫਿਰ ਪਤਾ ਇਹਨਾਂ ਨੂੰ। ਪਹਿਲਾਂ ਵੀ ਕਈ ਵਾਰ ਮੈਨੂੰ ਲੱਗਦਾ ਇਹੀ ਹੋਣਗੇ ਜਿਹੜੇ ਪਹਿਲਾਂ ਜਾਮਣਾ ਲੈ ਕੇ ਆਂਦੇ ਸੀ। ਕੋਈ ਨਹੀਂ ਪਤਾ, ਆ ਜਾਓ ਆ ਜਾਓ, ਤੁਹਾਨੂੰ ਦੇਖਦਾ ਅੱਜ।
ਲੰਘਿਆ ਲੰਘਿਆ, ਅੱਜ ਤਾਂ ਨਜ਼ਾਰਾ ਆ ਗਿਆ ਜਾਮਣਾਂ ਦਾ। ਆਹਾ
ਆ ਜਾਓ ਆ ਜਾਓ ਪੁੱਤਰ, ਆ ਜਾਓ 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 ਆਜੋ। ਕਿਹਦੇ ਤੁਸੀਂ? ਆਜੋ ਆਜੋ ਉਰੇ ਆ, ਤੂੰ ਵੀ ਆ ਜਾ।
ਅਸੀਂ ਜੀ ਹੈ ਭੋਲੇ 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 ਹਲਵਾਈ ਦਾ ਜੀ।
ਤੂੰ ਕਿਹਦੇ ਓਏ?
ਆ ਬਾਹਮਣਾਂ ਦਾ ਜੀ।
ਸਾਲੇ ਤੁਹਾਨੂੰ ਕਿਹਨੇ ਆਪ ਜਾਮਣਾ ਤੋੜੋ ਹੈ?
ਬਸ ਥੋੜੇ ਥੋੜੇ ਥੋੜੇ
ਥੋੜੀਆਂ ਤੋੜੀਆਂ ਸੀਗੀਆਂ ਜੀ,
ਹੈ
ਥੋੜੇ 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 ਥੋੜੇ
ਥੋੜੀਆਂ ਜੀ,
ਖੜ ਖੜ, ਇਧਰ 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 ਉਰੇ ਇਧਰ ਆ ਜਾ, ਉਰੇ ਆ ਜਾ, ਇਧਰ ਆ ਜਾ, ਉਰੇ ਆ ਜਾਓ।
ਸਿੱਧੀ ਓਏ ਸਿੱਧੀ
ਆਹ ਜਾਮਣਾ ਕੱਢੋ ਚ ਸਾਲਿਓ, ਮੈਂ ਤਾਂ ਜਵਾਕਾਂ ਵਾਸਤੇ ਰੱਖੀਆਂ ਸੀਗੀਆਂ, ਤੁਸੀਂ ਪੱਕਣ ਨਹੀਂ ਦਿੰਦੇ, ਰੋਜ਼ ਆਏ ਨੇ। ਆ ਜਾ ਆ ਜਾ, ਇੱਧਰ ਆ ਜਾ।
ਬਾ ਅੱਜ ਹੀ ਤੋੜੀਆਂ ਨੇ, ਅੱਗੇ ਨਹੀਂ ਹੈਗੇ, ਅੱਗੇ ਨਹੀਂ ਆਉਂਦੇ।
ਕੱਢ ਕੱਢ ਜਾ, ਕੱਢ ਜਾ, ਕੱਢ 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 ਕੱਢ
ਥੋੜੀਆਂ ਲੈ ਜਾਂਗੇ ਜੀ ਅਸੀਂ।
ਹਾਏ ਓਏ ਸਿੱਧੀ, ਆਪਣੀਆਂ ਸਾਰੀਆਂ ਜਮਾ ਗਈਆਂ ਓਏ, ਅੱਜ ਤਾਂ ਕੰਮ ਖਰਾਬ ਹੋ ਗਿਆ ਓਏ। ਸਿੱਧੀ ਦੇਖੀ ਆਪਣੀ ਸਾਰੀਆਂ ਜਮਾ ਹੋ ਗਈਆਂ ਓਏ।
ਕੱਢ। ਐਂ ਕਰੋ, ਕੰਨ ਫੜੋ, ਕੰਨ ਫੜੋ, ਕੰਨ ਫੜ, ਕੰਨ ਫੜ, ਕੰਨ ਫੜ।
ਅੱਗੇ ਤੋਂ ਨਹੀਂ ਆਉਂਦੇ ਜੀ, ਅੱਗੇ ਤੋਂ ਨਹੀਂ ਆਉਂਦੇ, ਅੱਗੇ ਤੋਂ ਨਹੀਂ ਆਉਂਦੇ,
ਤੂੰ ਫੜ, ਤੂੰ ਫੜਦਾ ਨਹੀਂ ਸਾਲਾ, ਉਹਦੇ ਵਾਂਗ ਫੜ, ਮੁਰਗਾ ਬਣ।
ਨਹੀਂ ਆਉਂਦੇ ਮੁੜ ਕੇ ਜੀ, ਨਹੀਂ ਆਉਂਦੇ।
ਮੈਂ ਵੀ ਆਖਿਆ ਵੀ ਕਿਹੜਾ ਇਹਦਾ ਰੋਜ਼ ਕਦੇ ਮਰੂਦ ਤੋੜ ਲਏ, ਕਦੇ ਜਾਮਣਾ ਤੋੜ ਲਿਆ। ਤੈਨੂੰ ਹੋਰ ਕੋਈ ਕੰਮ ਨਹੀਂ ਹੈਗਾ?
ਸਿੱਧੀ
ਕੰਮ ਕੁੰਮ ਕਰ ਲਿਆ ਕਰੋ ਕੋਈ।
ਕਿਹਾ ਸੀ ਨਾ ਤੇ
ਤੂੰ ਫੇਰ ਓਏ ਉਹਦੇ ਫੜ, ਫੜੋ ਤੈਨੂੰ
ਛੱਡ ਦੋ ਜੀ, ਛੱਡ ਦੋ ਜੀ।
ਅੱਧਾ ਘੰਟਾ ਤੁਹਾਨੂੰ ਕੰਨ ਫੜਾਉਂਗਾ।
ਤੈਨੂੰ ਓਏ ਛੱਡੋ ਹੁਣ ਤੁਹਾਡੇ ਐ ਦੱਸੋ, ਘਰੇ ਲਾਵਾਂ ਸੁਨੇਹਾ?
ਨਾ ਜੀ, ਘਰੇ ਸੁਨੇਹਾ ਨਾ ਲੈ।
ਨਾ ਜੀ ਨਾ ਜੀ, ਘਰੇ ਨਹੀਂ, ਬਾਪੂ ਗਾਲਾਂ ਕੱਢੂਗਾ ਜੀ, ਬਾਪੂ
ਕਿਉਂ
ਬਾਪੂ ਨੇ ਬਹੁਤ ਕੁੱਟਣਾ ਹੈ।
ਲੜੂਗਾ ਜੀ।
ਅੱਗੇ ਤਾਂ ਨਹੀਂ ਤੋੜਦੇ?
ਨਾ,
ਨਾ ਜੀ ਨਾ,
ਅੱਗੇ ਤਾਂ ਨਹੀਂ ਕੋਈ ਗਲਤੀ ਕਰਦੇ ਸੀ
ਅਸੀਂ ਨਹੀਂ ਤੋੜਦੇ। ਨਾ
ਨਾ ਜੀ ਨਾ,
ਹੈ?
ਨਾ
ਨਾ ਜੀ
ਦੇਖ ਲਓ ਹੁਣ
ਨਾ,
ਨਾ ਜੀ ਨਾ, ਤੋੜ ਤੋੜਦੇ ਨਹੀਂ ਜੀ।
ਹੁਣ ਦੱਸ ਦਿਓ ਮੈਨੂੰ।
ਅਸੀਂ ਅਸੀਂ ਨਹੀਂ ਆਉਂਦੇ ਜੀ।
ਚਲੋ ਫਿਰ, ਚਲੋ ਘਰੇ ਚਲੋ, ਜਾਮਣ ਜੁਮਣੇ ਮਿਲਦੇ ਹੁਣ, ਚਲੋ ਜਾਓ।
ਡੱਡੇ ਮਰ ਗਏ ਸੀ ਯਾਰ ਜਮੀ ਓਏ, ਬਾਲਾ ਕੱਬਾ ਜੱਟ ਦੀਗਾ ਯਾਰ ਓਏ।
ਹੋਰ ਯਾਰ ਓਏ, ਬਾਲਾ ਕੱਪਾ, ਮੈਂ ਕਹਣਾ ਯਾਰ ਪੁੱਛਣਾ, ਕੰਨਾਂ ਨੂੰ ਹੱਥ ਲਵਾ ਤੇ ਯਾਰ। ਮੈਂ
ਇਹ ਤੋਂ ਬਾਅਦ ਚ ਨਹੀਂ ਯਾਰ ਬਿਨਾਂ ਪੁੱਛੇ ਕਦੇ ਜਾਮਣਾ ਤੋੜਦੇ ਯਾਰ, ਪੱਕਾ ਨਾ ਯਾਰ, ਪੱਕਾ ਯਾਰ।
ਪਿੱਦੀ ਮੈਂ ਵੀ ਨਹੀਂ ਆਉਂਦਾ ਮੁੜ ਕੇ। ਹਾਂ, ਆਪਣੀ ਯਾਰੀ ਲੱਖ ਹੈ ਯਾਰ, ਪਰ ਆਪਾਂ ਕਦੇ ਇਹੋ ਜਿਹਾ ਕੰਮ ਨਹੀਂ ਕਰਦੇ ਯਾਰ, ਸੱਚੀ ਗੱਲ ਦੱਸਾਂ ਤੈਨੂੰ। ਪਿੱਦੀ ਹਨਾ, ਉਹ ਵੀ ਦਿਨ ਸੀ ਹਨਾ ਯਾਰ,
ਸਹੀ ਗੱਲ ਆ ਡੱਡੇ ਯਾਰ,
ਜਦੋਂ ਆਪਾਂ ਨਿਆਰੇ ਲੈਂਦੇ ਹੁੰਦੇ ਸੀ, ਕਦੇ ਨਹਿਰ ਤੇ ਵਾਗੇ, ਕਦੇ ਕਿਵੇਂ ਹਨਾ।
ਬਹੁਤ ਬਿਜੀ ਲਾਈਫ ਹੋ ਗਈ ਯਾਰ ਨਾ ਹੁਣ ਤਾਂ।
ਬਾਲੀ ਜ਼ਿਆਦਾ ਯਾਰ,
ਕਿੱਧਰ ਆਪਣਾ ਬਚਪਨ ਗਿਆ।
ਬਚਪਨ 'ਚ ਤਾਂ ਝਾਤੀ ਕਰ ਗਿਆ ਯਾਰ, ਬਹੁਤ ਮਿਸ ਕਰਦੇ ਆ।
ਸਹੀ ਗੱਲ ਆ ਜੀ, ਸਹੀ ਗੱਲ।
ਚੰਗਾ ਪਿੱਦੀ, ਚੱਲਦੇ ਆ ਯਾਰ।
ਬਹਿ ਡੱਡੇ ਯਾਰ,
ਉਹ ਚੱਲਦੇ ਆ ਯਾਰ, ਫੇਰ ਮਿਲਾਂਗੇ।
ਚੱਲ ਮਰਜ਼ੀ ਯਾਰ ਤੇਰੀ।
ਹੋਰ ਦੱਸ, ਬਚਪਨ ਦੀਆਂ ਯਾਦਾਂ ਨੇ ਗੀਆਂ, ਮਿਲਦਾ ਗਿਲਦਾ ਰਿਹਾ ਕਰ। ਜਿਉਂਦਿਆਂ ਦੇ ਵੇਲੇ ਹੁੰਦੇ ਨੇ, ਮਿਲਦਾ ਗਿਲਦਾ ਰਿਹਾ ਕਰ, ਜਿਉਂਦਿਆਂ ਦੇ ਵੇਲੇ ਹੁੰਦੇ ਨੇ ਭਰਾਵਾ, ਬਚਪਨ ਦੀਆਂ ਯਾਦਾਂ ਹੀ ਨੇ ਪੱਲੇ ਸਾਡੇ।
ਸਹੀ ਗੱਲ ਆ,
ਹੋਰ ਮਾਰ ਲਿਆ ਕਰ ਆਪਣਾ ਕੋਲ ਗੇੜਾ।
ਮਾਰਾਂਗੇ ਯਾਰ, ਆਉਂਦਾ ਰਹਿੰਦਾ ਰਿਹਾ ਕਰ ਯਾਰ ਤੂੰ ਵੀ, ਬਹੁਤ ਟਾਈਮ ਬਾਅਦ ਮਿਲਿਆ।
ਕੋਈ ਨਾ ਕੋਈ ਨਾ ਮਾਰਾਂਗੇ ਯਾਰ, ਹੁਣ ਤਾਂ ਪਤਾ ਲੱਗ ਗਿਆ ਤੇਰੀ ਗੋਲਡੀ ਬਾਈ ਨਾਲ ਸਾਂਝ ਪਾਈ ਹੋਈ ਹੈ।